ਬਾਪੂ ਮਾਲੀ।
ਇਹਦੀ ਮਾਲੀ ਦੀ ਉਮਰ ਆ ਇਹਦੀ ਤੇਰਾਂ ਤਰੀਕ ਨੂੰ ਦੋ ਤਿੰਨ ਸਾਲ ਦੋ ਮਹੀਨੇ ਹੋ ਗਏ। ਇਹ ਮੇਰਾ ਇੱਕ crore ਦਾ ਮਾਲੀ ਆ।
ਅੱਛਾ।
ਹਾਂ, ਇਹ ਸਗੋਂ ਥੋੜਾ ਤਰਕਦੇ ਮੈਨੂੰ, ਆਂਹਦੇ ਲੈ ਇਹ ਪਹਿਲਾਂ ਫਾਇਦਾ ਕੀ ਆ, ਫਾਇਦਾ ਕੀ, ਐਵੇਂ ਹੀ ਤੂੰ ਗੋਹਾ ਸਵੇਰ ਤੋਂ ਗੱਲ ਕਰਨਾ। ਪਰ ਮੈਂ ਨਾ ਨਹੀਂ, ਮੈਨੂੰ ਮੈਨੂੰ ਖੁਸ਼ੀ ਇਹਨਾਂ ਚੀਜ਼ ਡੰਗਰਾਂ ਪਿਆਰ ਜੀ, ਪਿਆਰ। ਵਿਚਾਰੇ ਬੇਜਾਨ ਨੇ, ਇਹਨਾਂ ਨੂੰ ਆਪਾਂ ਨਹੀਂ ਸਾਂਭਾਂਗੇ ਤੇ ਕੌਣ ਸਾਂਭੂਗਾ?
ਸਤਿ ਸ਼੍ਰੀ ਅਕਾਲ ਜੀ, REDBOX NEWS ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਚੇਤ ਸਿੰਘ ਔਲਖ। ਜਿਵੇਂ ਮੇਰਾ ਡਾਇਲੋਗ ਇੱਕ ਸਾਰਿਆਂ ਨੂੰ ਪਤਾ ਹੁੰਦਾ ਕਿ ਗੁਰਚੇਤ ਨੇ ਸਟਾਰਟਿੰਗ 'ਚ ਇਹੀ ਕਹਿਣਾ ਹੁੰਦਾ ਕਿ ਅਸੀਂ ਨਵੀਆਂ-ਨਵੀਆਂ ਚੀਜ਼ਾਂ ਤੁਹਾਡੇ ਤੱਕ ਲੈ ਕੇ ਆਵਾਂਗੇ, ਠੀਕ ਹੈ, ਵੱਖਰੇ ਵੱਖਰੇ ਲੋਕ ਤੁਹਾਡੇ ਤੱਕ ਲੈ ਕੇ ਆਵਾਂਗੇ। ਸੋ ਅੱਜ ਫੇਰ ਇਦਾਂ ਹੀ ਨਵੀਂ ਜਗ੍ਹਾ ਤੇ ਪਹੁੰਚੇ ਹਾਂ ਤੇ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਇੱਕ ਬਾਪੂ ਜੀ ਦੇ ਨਾਲ। ਬਾਪੂ ਜੀ ਦੇ ਨਾਲ ਮੁਲਾਕਾਤ ਕਰਵਾਉਣ ਦਾ ਕੀ ਮਕਸਦ ਹੈ, ਇਹ ਤੁਸੀਂ ਵੀ ਸੋਚੋਗੇ। ਤੇ ਬਾਪੂ ਜੀ ਦੀ ਉਮਰ ਦੀ ਗੱਲ ਕਰੀਏ ਕਿ ਸੱਠ ਦੇ ਲਾਗੇ ਉਮਰ ਹੋਊਗੀ, ਪਰ ਬਾਪੂ ਜੀ ਬੁਢਾਪੇ ਦੇ ਵਿੱਚ ਵੀ ਆਪਣਾ ਜਿਹੜਾ ਸ਼ੌਂਕ ਪੂਰਾ ਕਰਦੇ ਨੇ। ਕਿਹੜਾ ਸ਼ੌਂਕ ਹੈ ਉਹ ਤੁਸੀਂ ਇੱਕ ਆ ਜਿਹੜੇ ਸ਼ਾਰਟ ਚੱਲਣੇ ਇਹਨਾਂ ਦੇ ਵਿੱਚ ਵੇਖ ਸਕਦੇ ਹੋ। ਬਾਪੂ ਜੀ ਨੇ ਇੱਕ ਝੋਟਾ ਪਾਲਿਆ ਜਿਹਨੂੰ ਆਮ ਪਿੰਡਾਂ ਦੇ ਵਿੱਚ ਮਾਲੀ ਵੀ ਕਹਿ ਦਿੰਦੇ ਆਪਾਂ। ਮਾਲੀ ਦਾ ਕੱਦ ਸਾਢੇ ਪੰਜ ਤੋਂ ਮੈਂ ਕਹਿੰਦਾ ਛੇ ਫੁੱਟ ਦੇ ਲਾਗੇ ਬੰਨੇ ਹੋਊਗਾ। ਉਹ ਕਿੱਥੋਂ ਉਹਦੀ ਬਰੀਡ ਕਰਾਈ, ਕਿਵੇਂ ਉਹ ਪਾਲਿਆ, ਕਿਹੜੀ ਖੁਰਾਕ ਪਾਉਂਦੇ ਨੇ ਬਾਪੂ ਜੀ, ਤੇ ਬਾਪੂ ਜੀ ਨਾਲ ਸ਼ੌਂਕ ਕਿਵੇਂ ਪਿਆ, ਤੇ ਇਹ ਸ਼ੌਂਕ ਬੁਢਾਪੇ ਦੇ ਵਿੱਚ ਆ ਕੇ ਮਤਲਬ ਮਸ਼ਹੂਰੀ ਕਿਵੇਂ ਹੋਈ ਬਾਪੂ ਜੀ ਦੀ, ਕਿਵੇਂ ਇਹਨਾਂ ਨੂੰ ਐਡ ਮਿਲੀ, ਕੀ ਕਹਾਣੀ ਹੈ, ਸਾਰੀ ਗੱਲਬਾਤ ਕਰਾਂਗੇ ਆਪਾਂ ਬਾਪੂ ਜੀ ਦੇ ਨਾਲ। ਬਾਪੂ ਜੀ ਦੇ ਨਾਂ ਦੀ ਗੱਲ ਕਰੀਏ, ਬਾਪੂ ਦਾ ਨਾਮ ਨਰਵੈਲ ਸਿੰਘ। ਇਹ ਕੱਚਾ ਪੱਕਾ ਰੋਡ ਤੇ ਜਦੋਂ ਆਪਾਂ ਕੱਚੇ ਪੱਕੇ ਤੋਂ ਭਿੱਖੀਵਿੰਡ ਨੂੰ ਜਾਈਏ ਤਾਂ ਰਸਤੇ ਦੇ ਵਿੱਚ ਇਹਨਾਂ ਦਾ ਬਾੜ ਫਾਰਮ ਹੈ। ਉੱਥੇ ਮਤਲਬ ਮਾਲੀ ਦੀ ਜਿਹੜੀ ਬੜੀ ਤਕੜੀ ਫੋਟੋ ਲੱਗੀ ਹੋਈ ਆ, ਉਹ ਜਿਹੜਾ ਵੀ ਕੋਈ ਲੰਘਦਾ ਉਹ ਖਿੱਚਿਆ ਆਉਂਦਾ ਹੈ ਬਾਪੂ ਦੇ ਨਾਲ। ਤੇ ਇਦਾਂ ਹੀ ਅਸੀਂ ਵੀ ਲੰਘਦੇ ਸੀ ਤੇ ਫੋਟੋ ਦੇਖੀ, ਵਧੀਆ ਲੱਗਾ। ਚੱਲ ਦਿਲ ਨੂੰ ਇਹ ਸੀ ਕਿ ਚਲੋ ਬਾਪੂ ਦੇ ਨਾਲ ਮੁਲਾਕਾਤ ਕਰੀਏ ਕਿ ਮਾਲੀ ਕਿਵੇਂ ਪਾਲਿਆ ਤੇ ਕੀ ਮਾਲੀ ਦੇ ਵਿੱਚ ਖਾਸੀਅਤ ਕੀ ਹੈ, ਜਿਹੜਾ ਇਹਦਾ ਕੱਦ ਆ ਉਹ ਇੰਨਾ ਉੱਚਾ ਕਿਉਂ। ਸਾਰੀਆਂ ਗੱਲਾਂ ਅੱਜ ਆਪਾਂ ਦਿਲ ਖੋਲ ਕੇ ਕਰਾਂਗੇ ਬਾਪੂ ਦੇ ਨਾਲ। ਬਾਪੂ ਜੀ ਦਾ ਸਵਾਗਤ ਕਰਦੇ ਹਾਂ। ਬਾਪੂ ਜੀ, ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਵੀ ਜਦੋਂ ਕਿਸੇ ਸਿੰਘ ਨੂੰ ਮਿਲੋ ਨਾ ਤੇ ਕਹਿੰਦੇ ਨੇ ਵੀ ਫਤਿਹ ਨਾਲ ਫਤਿਹ ਬੁਲਾਓ, ਤੇ ਸੱਚੀ ਜਿਹੜੇ ਤੁਹਾਡੇ ਰੋਮ ਰੋਮ ਖੜੇ ਹੋ ਜਾਂਦੇ ਨਾ, ਬੰਦੇ ਦੇ ਅੰਦਰ ਜੋਸ਼ ਜਿਹਾ ਆ ਜਾਂਦਾ ਹਨਾ ਬਾਪੂ ਜੀ?
ਹਾਂਜੀ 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 ਹਾਂਜੀ।
ਬਾਪੂ ਜੀ, ਇਸੇ ਜੋਸ਼ ਤੋਂ ਗੱਲ ਕਰ ਲਈ, ਫਿਰ ਬੁਢਾਪੇ ਦੇ ਵਿੱਚ ਆ ਕੇ ਜੋਸ਼ ਕਿਵੇਂ ਆ ਗਿਆ ਕਿ ਮਾਲੀਆਂ ਦਾ ਕੰਮ ਕਰਨਾ?
ਮਾਲਕ ਦੇਣ ਵਾਲਾ ਜੋ ਸੱਚੇ ਪਾਤਸ਼ਾਹ, ਜਦੋਂ ਚੀਜ਼ ਆਪਾਂ ਪਾਲਦੇ ਆ ਨਾ, ਕੋਈ ਵੀ ਕੋਈ ਚੀਜ਼ ਜਦੋਂ ਪਾਲਦੇ ਆ, ਵੱਡੀ ਹੁੰਦੀ ਆ, ਆਪਾਂ ਨੂੰ ਖੁਸ਼ੀ ਹੁੰਦੀ ਆ।
ਹੂੰ ਹੂੰ
ਤੇ ਮਹਾਰਾਜ ਸੱਚੇ ਪਾਤਸ਼ਾਹ ਇਹੋ ਜਿਹੀਆਂ ਚੀਜ਼ਾਂ ਹਰ ਇੱਕ ਨੂੰ ਦੇਵੇ ਤੇ ਆਪਾਂ ਨੂੰ ਖੁਸ਼ੀ ਹੁੰਦੀ ਆ।
ਹੂੰ
ਹਰ ਇੱਕ ਚੀਜ਼ ਨਾਲ ਪ੍ਰੇਮ ਕਰੋ, ਖੁਸ਼ੀ ਆਉਂਦੀ ਆਉਂਦੀ ਜ਼ਰੂਰ ਆਉਂਦੀ ਆ। ਧੀਆਂ ਪੁੱਤ ਵੀ ਜਵਾਨ ਹੋ, ਖੁਸ਼ੀ ਆਉਂਦੀ, ਤੁਹਾਨੂੰ ਪਤਾ।
ਬਿਲਕੁਲ ਜੀ।
ਇਹ ਵੀ ਧੀਆਂ ਪੁੱਤਾਂ ਵਾਂਗੂ ਪਾਲਿਆ ਵਾ, ਤੁਹਾਨੂੰ ਪਤਾ ਇਹ ਵੀ ਖੁਸ਼ੀ ਆ।
ਹੂੰ ਹੂੰ ਪਰ ਇਹ ਨਹੀਂ ਕਿਹਾ ਕਿ ਘਰਦਿਆਂ ਨੇ ਕਿ ਬਾਪੂ ਇੰਨੀ ਉਮਰ ਹੋ ਗਈ, ਤੁਸੀਂ ਬੁੱਢੇ ਬਾਰੇ ਖੁਰ ਵਢਾਉਂਦੇ ਫਿਰਦੇ ਹੋ?
ਹਾਂਜੀ ਹਾਂਜੀ। ਅੱਗੇ ਤੁਹਾਨੂੰ ਦੱਸਿਆ ਸੀ ਵੀ ਬੱਚਾ ਬੱਚਾ ਸੱਤ ਸਾਲ ਹੋ ਗਿਆ ਯੂ ਐਸ ਏ ਗਿਆ, ਅਮਰੀਕਾ ਤੋਂ ਆਉਂਦੇ ਆ ਵੀ ਆਪ ਵੀ ਮਿਲ ਜਾਂਦੇ ਆ, ਆਉਂਦੇ ਸਾਲ ਬਾਅਦ। ਤੇ ਭਾਣਾ ਜੀ ਆ ਸਾਡੇ ਹੁਣ ਬੱਚੀ ਥੋੜੀ ਜਵਾਬ ਪੜ੍ਹਾਈ ਬਾਕੀ ਨਿੱਕੇ ਬੱਚੀ ਤੇ ਉਹ ਫਿਰ ਅਸੀਂ ਜਾ ਨਹੀਂ ਸਕਦੇ।
ਹੂੰ।
ਤੇ ਚਲੋ ਫਿਰਾਂ ਦੇ ਆ ਵੀ ਤੁਸੀਂ ਬਾਪੂ ਜੀ ਵੀ ਡੰਗਰ ਤਾਂ ਤੋਂ ਜ਼ਿਆਦੇ ਆ, ਤੁਸੀਂ ਨਾ ਸਾਂਭੋ। ਚਲੋ ਬੰਦਾ ਵੀ ਰੱਖ ਕੇ ਮੈਨੂੰ ਦਿੱਤਾ ਉਹਨਾਂ ਨੇ, ਮੁੰਡਾ ਚੰਗਾ ਵਿਚਾਰਾ ਵੇ, ਪਰ ਅਸੀਂ ਫਿਰ ਵੀ ਆਣੇ ਵੀ ਨਹੀਂ, ਤੁਰੇ ਫਿਰਦੇ ਆ, ਚੰਗੇ ਲੱਗਦੇ ਆ, ਆਰੇ ਲੱਗੇ ਆ।
ਹੂੰ
ਤੇ ਇੱਕ ਥੋੜ੍ਹਾ ਜਿਹਾ ਸ਼ੌਂਕ ਹੁੰਦਾ ਬੰਦੇ ਨੂੰ ਤੇ ਇਹਨਾਂ ਨਾਲ ਪ੍ਰੇਮ ਆ ਜਾਨਵਰਾਂ ਨਾਲ, ਤੇ ਉਹ ਕਰਦੇ ਜੀ ਦਾ ਪ੍ਰੇਮ, ਬੁਰਕੀਆਂ ਦੇ ਦਿਓ, ਖਾਲ ਪਾ ਦਿਓ, ਰੋਟੀ ਪਾ ਦਿਓ, ਚਲ ਤੇਰਾ ਟਾਈਮ ਪਾਸ ਹੋ ਜਾਂਦਾ ਨਾਲੇ ਆਪਣਾ।
ਬਿਲਕੁਲ। ਹੂੰ ਹੂੰ ਕਿੰਨੇ ਕੁ ਜਾਨਵਰ ਨੇ ਬਾਪੂ ਹੁਣ?
ਹਾਂਜੀ ਹਾਂਜੀ ਹਾਂਜੀ।
ਜਾਨਵਰ ਕਿੰਨੇ ਕਿੰਨੇ ਹੁਣ?
ਜਾਨਵਰ ਮੇਰੇ ਕੋਲ ਬਥੇਰੇ ਸੀ ਜੀ, ਬਹੁਤ ਸੀ।
ਹੂੰ
ਤੁਹਾਨੂੰ ਆ ਵੀ ਜੇ ਬੱਚਾ ਜਾਂ ਜੂਸ ਜਾਣਨਾ, ਮੇਰੇ ਥੋੜੇ ਜਾਨਵਰ ਘਟਾਤੇ, ਬਹੁਤ ਜ਼ਿਆਦਾ ਘਟਾਤੇ ਆ। ਹੁਣ ਤੇ ਦੋ ਕੁ ਮਈਆਂ ਤੇ ਦੋ ਮਈਆਂ ਤੇ ਇੱਕ ਕੱਟਾ ਹੈ, ਮਾਲੀ ਹੈ ਬਸ।
ਇਹ ਜਿਹੜਾ ਸ਼ੌਂਕ ਨਾਲ ਰੱਖਿਆ ਹੋਇਆ।
ਹਾਂਜੀ ਹਾਂਜੀ।
ਕਿੰਨੀ ਉਮਰ ਹੋ ਗਈ ਬਾਪੂ ਮਾਲੀ ਦੀ?
ਇਹਦੀ ਮਾਲੀ ਦੀ ਉਮਰ ਆ ਇਹਦੀ ਤੇਰਾਂ ਤਰੀਕ ਨੂੰ ਦੋ ਤਿੰਨ ਸਾਲ ਦੋ ਮਹੀਨੇ ਹੋ ਗਈ ਹੈ ਜੀ।
ਅੱਛਾ, ਇਹ ਕਿੱਥੋਂ ਬਰੀਡਿੰਗ ਕਰਾਈ ਜੀ?
ਹਾਂਜੀ। ਇਹ ਬਰੀਡਿੰਗ ਜੀ ਆਪਣਾ ਹੈਪੀ ਡਾਕਟਰ ਹੈ ਚੂਸ ਲਿਆੜ ਦਾ, ਉਹ ਮੇਰੇ ਕੋਲ ਸਾਡਾ ਕੋਲ ਪੱਕਾ ਹੀ ਚੱਲ ਕੇ ਪੱਕਾ ਹੀ ਆਉਣ ਜਾਣ ਉਹਦਾ ਡਾਕਟਰ ਦਾ।
ਅੱਛਾ।
ਤੇ ਉਹ ਵਿਚਾਰਾ ਇੱਥੇ ਮੈਂ ਸਾਡੇ ਕੋਲ ਬਹੁਤ ਚੰਗੀਆਂ ਮਈਆਂ ਸੀ, ਤੇ ਮੈਨੂੰ ਆਂਦਾ ਵੀ ਅੰਕਲ ਜੀ ਆਪਣੇ ਕੋਲ ਨਵੀਂ ਵੈਰਾਈਟੀ ਆਈ ਆ ਸੁਲਤਾਨ ਦੀ, ਸਿਰਫ ਸੈਮਨ ਆਏ ਆ ਸੀਮਨ ਆ ਸੁਲਤਾਨ ਦੇ, ਤੇ ਮੈਨੂੰ ਆਂਦਾ ਵੀ ਆਪਾਂ ਸੁਲਤਾਨ ਦਾ ਭਰੀਏ ਸੀਮਨ।
ਹੂੰ
ਮੈਨੂੰ ਥੋੜਾ ਮਹਿੰਗਾ ਹੈਗਾ ਪਰ ਕੋਈ ਨਹੀਂ, ਮੈਂ ਹੈਪੀ ਆਪਾਂ ਕਿਤੇ ਮਹਿੰਗੇ ਦੀ ਪਰਵਾਹ ਨਹੀਂ ਕੀਤੀ, ਬਰੇਡ ਚੰਗਾ ਹੋਣਾ ਚਾਹੀਦਾ।
ਹੂੰ
ਉਹ ਆਂਦਾ ਕੋਈ ਗੱਲ ਨਹੀਂ ਅੰਕਲ ਜੀ ਭਰ ਕੇ ਵੇਖੀਏ। ਉਹਨਾਂ ਜੀ ਇਹ ਸੀਮਨ ਭਰਿਆ ਤੇ ਇਹਨੇ ਜਨਮ ਲਿਆ, ਇਹ ਬਾਗੋ ਬਾਗ ਕਰਤਾ। ਜਿਹਨੇ ਜਨਮ ਲਿਆ ਉਦੋਂ ਹੀ ਬਾਗੋ ਬਾਗ ਹੀ ਹੋ ਗਿਆ।
ਅੱਛਾ, ਫਿਰ ਜਿੱਦਾਂ ਜਨਮ ਲਿਆ ਉਦੋਂ ਹੀ ਤੁਹਾਨੂੰ ਪਤਾ ਲੱਗ ਗਿਆ?
ਹਾਂਜੀ ਹਾਂਜੀ। ਉਦੋਂ ਹੀ ਬਾਗੋ ਬਾਗ ਇੱਥੇ ਹੀ ਜਨਮਿਆ ਏ।
ਅੱਛਾ
ਅਸੀਂ ਘਸ ਬੈਠੇ ਆ ਸਾਰੇ ਛਾਵੇਂ ਡੰਗਰ ਬੱਝੇ ਸੀ, ਇੱਥੇ ਇਹਨੇ ਜਨਮ ਲਿਆ ਕਰਮ ਵਾਲੇ ਨੇ। ਇਹ ਜਦੋਂ ਉੱਠ ਕੇ ਖਲੋਤਾ ਤੇ ਮੇਰਾ ਮੈਂ ਕਿਹਾ ਇਹ ਇਹ ਵਾਕਿਆ ਹੀ ਮੇਰਾ ਬੱਚਿਆਂ ਨੂੰ ਪਾਲੂ ਇਹਨੂੰ, ਇਹ ਮੇਰਾ ਇੱਕ crore ਦਾ ਮਾਲੀ ਆ।
ਅੱਛਾ,
ਹਾਂ, ਫਿਰ ਬੱਚਿਆਂ ਨੇ ਨਾ ਆਖਿਆ ਵੀ ਕੋਈ ਨਹੀਂ ਬਾਪੂ, ਚਲੋ ਦੁੱਧ ਅਸੀਂ ਅੱਧਾ ਛੱਡੀ ਗਏ ਆ, ਅੱਠ ਨੌ ਲੀਟਰ ਇਹ ਪੀ ਕੇ ਅੱਠ ਨੌ ਲੀਟਰ ਅਸੀਂ ਘਰ ਚੋਈ ਗਿਆ ਮੈਂ ਦਾ, ਚਲੋ ਇਹਦਾ ਵੀ ਟਾਈਮ ਪਾ ਚੰਗਾ ਹੋ ਗਿਆ, ਸਾਡਾ ਵੀ ਚੰਗਾ ਹੋ ਗਿਆ।
ਮਤਲਬ ਅੱਠ ਨੌ ਲੀਟਰ ਇਹਨੂੰ ਵੀ ਪਿਆਉਂਦੇ ਰਹੇ ਬੱਚੇ?
ਹਾਂ, ਦੋ ਟਾਈਮ ਸਾਢੇ ਚਾਰ ਲੀਟਰ ਪੰਜ ਲੀਟਰ। ਹੁਣ ਕੱਟੀ ਵੀ ਕਰ ਆ, ਉਸ ਵੇਲੇ ਚੌ ਲੀਟਰ ਮੈਂ ਦੁੱਧ ਆ, ਉਹ ਅੱਧਾ ਚੁੰਗਦੀ ਆ। ਦੋ ਥਾਂ ਹੀ ਚੋਣੇ ਆ, ਦੋ ਨੂੰ ਚੁੰਗਾਉਣੇ ਆ।
ਅੱਛਾ,
ਹਾਂ, ਇਹ ਸਾਡਾ ਯਾਰ ਨਹੀਂ, ਅਸੀਂ ਫਲ ਬੜਾ ਪਾਲਦੇ ਆ। ਸਾਨੂੰ ਨਾ ਦੱਸਾਂ ਦੁੱਧ ਇਹਨੇ ਮਾਲਕ ਨੇ ਦਿੱਤਾ, ਇਹਨਾਂ ਵਾਸਤੇ ਦਿੱਤਾ ਵਾ, ਆਪਣੇ ਹੱਥ ਥੋੜ੍ਹੀ ਦਿੱਤਾ।
ਬਿਲਕੁਲ।
ਆਪਣੇ ਸੇਵਾ ਕਰੇ ਤਾਂ ਆਪਾਂ ਪੀਂਦੇ ਹਾਂ।
ਹੂੰ ਤੇ ਬਾਪੂ ਜਿਵੇਂ ਤੁਸੀਂ ਇਹਦੀ ਬਰੀਡਿੰਗ ਕਰਾਈ, ਜਿਵੇਂ ਕਹਿ ਲਿਆ ਆਪਾਂ ਪੰਜਾਬੀ ਭਾਸ਼ਾ 'ਚ ਕਹਿ ਲਈਏ ਟੀਕਾ ਭਰਦੇ ਨੇ, ਤੇ ਆਮ ਵੇਖਿਆ ਜਾਂਦਾ ਡਾਕਟਰ ਕਹਿੰਦਾ ਵੀ ਨਹੀਂ ਜੀ ਆਹ ਫਲਾਨਾ ਵਾ, ਪਰ ਉਹ ਹੁੰਦਾ ਚੇਂਜ ਆ।
ਹਾਂਜੀ ਹਾਂਜੀ, ਠੀਕ ਆ ਠੀਕ ਆ ਜੀ। ਉਹ ਚੇਂਜ ਪਤਾ ਕੀ, ਉਹ ਡਾਕਟਰ ਨਾਲ ਕਸੂਰ ਨਹੀਂ ਹੁੰਦਾ ਉਹਦੇ ਵਿੱਚ ਜੀ।
ਹੂੰ
ਠੀਕ ਹੈ, ਮਾੜੇ ਵੀ ਆ ਸਕਦੇ ਆ, ਚੰਗੇ ਵੀ ਆ, ਡਾਕਟਰ ਵਿਚਾਰਾ ਕੀ ਕਰੂਗਾ?
ਹੂੰ
ਜੋ ਚੰਗਾ ਨਿਕਲਿਆ ਤੇ ਬੱਲੇ ਬੱਲੇ, ਜੇ ਵਿਚਾਰਾ ਮਾੜਾ ਨਿਕਲਿਆ ਫਿਰ ਡਾਕਟਰ ਵਿਚਾਰਾ ਥੱਲੇ ਥੱਲੇ ਹੁੰਦਾ, ਇਹ ਗੱਲ ਹੁੰਦੀ ਆ।
ਹਾਂ।
ਹਾਂਜੀ ਹਾਂਜੀ
ਤੇ ਬਾਪੂ ਜੀ ਸਟਾਰਟਿੰਗ ਦੀ ਗੱਲ ਕਰੀਏ, ਜੋ ਤੁਸੀਂ ਤੁਹਾਡੀ ਉਮਰ ਜਵਾਨੀ ਟਾਈਮ ਸੀ, ਜਵਾਨੀ ਟਾਈਮ ਸੀ ਇਦਾਂ ਦਾ ਸ਼ੌਂਕ ਸੀ?
ਹਾਂਜੀ। ਬੜਾ ਸ਼ੌਂਕ ਜੀ ਆ ਭਾਰ ਬੈਠਾ, ਤੁਹਾਨੂੰ ਪਤਾ ਹੀ ਆ। ਤੇ ਇਹ ਸਗੋਂ ਥੋੜਾ ਤਰਕਦੇ ਮੈਨੂੰ ਆਂਦੇ ਲੈ ਇਹ ਪੈਂਦਾ ਬਾਈ ਦਾ ਕੀ ਆ, ਫਾਇਦਾ ਕੀ, ਐਵੇਂ ਹੀ ਤੂੰ ਗੋਆ ਸਵੇਰ ਤੋਂ ਗੱਲ ਕਰਨਾ। ਪਰ ਮੈਂ ਨਾ ਨਹੀਂ, ਮੈਨੂੰ ਮੈਨੂੰ ਖੁਸ਼ੀ ਇਹਨਾਂ ਚ ਹੀ ਆ।
ਹੂੰ ਪਰ ਅਕਸਰ ਜੇ ਤੁਹਾਡੀ ਨਹੀਂ ਗੱਲ ਕਰ ਲਈਏ, ਜੇ ਅੱਜ ਕੱਲ੍ਹ ਦੀ ਪੀੜ੍ਹੀ ਦੀ ਵੀ ਗੱਲ ਕਰ ਲਈਏ, ਤੇ ਉਹਨਾਂ ਦਾ ਵੀ ਮੰਨਣਾ ਜਾਂ ਕਹਿਣਾ ਇਹ ਹੁੰਦਾ ਕਿ ਯਾਰ ਐਵੇਂ ਮੱਝਾਂ ਦੇ ਪਿੱਛੇ ਗੋਹੇ ਨਾਲ ਗੋਹਾ ਹੁੰਦਾ, ਫਿਰ ਉਹ ਠੀਕ ਐ ਐਵੇਂ ਪਿੱਛੇ ਮੱਝਾਂ ਦੇ ਨਾਲ ਗੁਰ ਬਣਾਉਂਦੇ, ਫਿਰ ਉਹ ਪੱਠੇ ਵੱਢੋ ਪਹਿਲਾਂ, ਫਿਰ ਕੰਮ ਕਰੋ।
ਹਾਂਜੀ। ਹੂੰ ਤਾਂ ਇਹ ਦੱਸਾਂ, ਤੁਹਾਡੀ ਗੱਲ ਮੰਨਦਾ ਵਾਂ, ਮਹਾਰਾਜ ਦਿੰਦਾ ਵਾ।
ਹੂੰ
ਕੀ ਤਾਂ ਕਦੋਂ ਦੇ ਦੇਣਾ ਇਹਦਾ ਪਤਾ ਹੀ ਕੋਈ ਨਹੀਂ ਹੁੰਦਾ।
ਬਿਲਕੁਲ।
ਤੁਸੀਂ ਇਹ ਨਾ ਆਖੋ ਵੀ ਮੈਂ ਹੁਣ ਅੱਜ ਪਾਠ ਕੀਤਾ, ਸਵੇਰੇ ਮੈਨੂੰ ਮਾਰ ਝੋਲਾ ਸੁੱਟ ਦੂ ਪੈਸਿਆਂ ਦਾ, ਉਹ ਗੱਲ ਨਹੀਂ ਬਣਨੀ।
ਜੀ।
ਇਹ ਤਾਂ ਕਿਰਤ ਕਰਨੀ ਪੈਣੀ ਆ, ਦੇਣਾ ਆਪਣੇ ਕਰਮਾਂ ਨੇ ਆ।
ਹੂੰ।
ਹਾਂ।
ਇਹਦਾ ਕੱਦ ਕਿੰਨਾ ਕੁ ਹੋਊ?
ਕਦ ਇਹਦਾ ਨਾ ਵੀ ਮਿਣਿਆ ਤੇ ਨਹੀਂ ਪੂਰਾ ਪਾਣਾ, ਛੇ ਦੇ ਥੋੜਾ ਹੀ ਥੱਲੇ ਆ। ਹਾਂਜੀ।
ਫਿਰ ਜਦੋਂ ਸਟਾਰਟਿੰਗ ਦੇ ਵਿੱਚ ਇਹਨੂੰ ਪਾਲ ਲਿਆ ਤੇ ਹੈਗਾ ਸੀ ਕਿ ਹਾਂ ਵੀ ਯਾਰ ਇਹ ਇੰਨਾ ਉੱਚਾ ਹੋ ਜੂ?
ਹਾਂਜੀ, ਇਹ ਦੱਸਾਂ ਤੁਹਾਨੂੰ ਦੱਸਿਆ ਪਹਿਲੇ ਦਿਨ ਤੋਂ ਹੀ ਕਰਮ ਵਾਲਾ ਬਹੁਤ ਹੱਡਾ ਬੜਾ ਖੁੱਲਾ ਸੀ, ਪਹਿਲਾਂ ਤੋਂ ਹੀ ਖੁੱਲਾ ਬਹੁਤ ਸੀ। ਇਹਨੇ ਤੁਹਾਨੂੰ ਪਤਾ ਵੀ ਇਹਨੇ ਵਿਕਾਸ ਬਹੁਤ ਜਲਦੀ ਕੀਤਾ। ਹੁਣ ਇਹ ਚੌਗਾ ਹੋਣ ਡਿਆ, ਚੌਖਾ ਦੰਦਾ ਉੱਗਣ ਡਿਆ ਜੇ। ਹਾਂਜੀ।
ਤੇ ਇਹਦੇ ਪਿਓ ਦੀ ਹਾਈਟ ਕਿੰਨੀ ਸੀ ਜੇ ਗੱਲ ਕਰੀਏ?
ਇਹਦੇ ਪਿਓ ਦੀ ਵੇਟ ਇੰਨੀ ਸੀ, ਛੇ ਦੇ ਲਾਗੇ ਸਾਗੇ ਸੀ।
ਹੂੰ।
ਹੂੰ।
ਤੇ ਉਹ ਕੀ ਕਾਰਨ ਹੋਇਆ, ਮਤਲਬ ਉਹ ਪਿੱਛੇ ਕਿਉਂ ਰਹਿ ਗਿਆ?
ਉਹ ਇਹ ਦੱਸਾਂ ਵੀ ਹੁਣ ਥੋੜੀ ਇਹਦੀ ਮਾਂ ਵੀ ਜਵਾਨ ਸੀ।
ਹੂੰ।
ਹੁਣ ਜੇ ਤੁਹਾਨੂੰ ਪਤਾ ਵੀ ਡੰਗਰ ਜੇ ਜਵਾਨ ਆਪਾਂ ਟੀਕਾ ਆਪਾਂ ਸੇਵਨ ਭਰਾਂਗੇ ਤੇ ਵਧੀਆ ਵਿਕਾਸ ਕਰੂਗਾ। ਹੁਣ ਬੱਚਾ ਜਿਹੜਾ ਤੁਹਾਨੂੰ ਪਤਾ ਵੀ ਜੇ ਆਪਾਂ ਦੇਖਭਾਲ ਨਹੀਂ ਕਰਾਂਗੇ ਜਾਨਵਰ ਦੀ, ਉਹਨੇ ਵਿਚਾਰੇ ਨੇ ਕੀ ਪਾਲਣਾ ਹੁੰਦਾ, ਇਹ ਵੀ ਗੱਲ ਹੁੰਦੀ ਆ।
ਜੀ। ਫਿਰ ਇਹਦੀ ਖੁਰਾਕ ਖਰੂਕ ਦੇ ਵਿੱਚ ਕੀ ਪਾਉਂਦੇ?
ਇਹਦੇ ਖੁਰਾਕ ਦੇ ਵਿੱਚ ਜੀ ਬਥੇਰਾ ਖੁਰਾਕ ਹੈ, ਛੇ ਸੱਤ ਹਜ਼ਾਰ ਰੁਪਇਆ ਮਹੀਨਾ ਪੱਕਾ ਖਾਈ ਜਾਂਦਾ ਇਹ ਜਿਉਂ ਜੰਮਿਆ ਏ।
ਹੂੰ।
ਅਸੀਂ ਪਾਈ ਜਾਂਦੇ ਆ ਤੇ ਅਜੇ ਤੁਹਾਨੂੰ ਸਾਨੂੰ ਅਜੇ ਤਾਈਂ ਮਾਰ ਸੱਚੇ ਪਾਤਸ਼ਾਹ ਇਹ ਵੀ ਅਜੇ ਤਾਈਂ ਇਹਨੂੰ ਖਵਾਉਣ ਡਏ ਆ।
ਅੱਛਾ, ਆਇਆ ਕੋਈ ਨਹੀਂ?
ਆਇਆ ਕੋਈ ਨਹੀਂ ਅਜੇ ਤਾਈਂ।
ਆਸ ਹੈਗੀ ਅੱਗੇ?
ਮਾਲ ਲੈ ਵਾਧੂ ਆਸ ਤੇ ਹੁਣ ਤਾਂ ਆ, ਹੁਣ ਤੇ ਆਸਾਂ ਹੀ ਆਸਾਂ, ਹੁਣ ਤੇ ਆਸਾਂ ਹੀ ਆਸਾਂ ਵਾ।
ਅੱਛਾ, ਮਤਲਬ ਹੁਣ ਕਿ ਜੇ ਮੰਨ ਲਓ ਅਕਸਰ ਸਵਾਲ ਜੇ ਗੱਲ ਕਰ ਲਈਏ, ਹਮੇਸ਼ਾ ਹੀ ਹੁੰਦਾ ਕਿ ਯਾਰ ਆਪਾਂ ਇੰਨਾ ਪੈਸਾ ਲਾਈ ਜਾਂਦੇ ਇੱਥੇ, ਪਰ ਇਹ 'ਚ ਆਊਗਾ ਕੀ, ਸਾਨੂੰ ਬਚੂਗਾ ਕੀ?
ਹੂੰ ਹੂੰ ਇਹ ਬੱਚੇ ਪਹਿਲਾਂ ਆਂਦੇ ਸੀ ਤੇ ਆਂਦੇ ਸੀ ਪੈਸਾ ਬਾਪੂ ਬੜਾ ਤੂੰ ਵੰਡ ਬੜਾ ਪਾਉਂਦਾ, ਮੈਨੂੰ ਆਂਦੇ ਵੰਡ ਬੜਾ ਪਾਉਂਦਾ, ਆਂਦੇ ਸਾਰੇ ਆਂਦੇ ਖਰਚਾ ਬੜਾ ਕਰਦੇ।
ਹੂੰ। ਅੱਛਾ।
ਮੈਂ ਹੁਣ ਮੈਂ ਮੈਂ ਇਹਨੂੰ ਭੁੱਖਿਆ ਨਹੀਂ ਰੱਖ ਸਕਦਾ।
ਹੂੰ।
ਮੇਰਾ ਸੁਭਾਅ ਵੀ ਉਹਨਾਂ ਨੇ ਬੰਨਿਆ ਕਿੱਲਿਆਂ ਦੇ ਤੇ ਇਹਨਾਂ ਨੂੰ ਐਵੇਂ ਧੁੱਪੇ ਛਾਵੇਂ ਨਾ ਕਰੋ, ਇਹ ਬੜੀ ਮਾੜਾ ਕੰਮ ਆ।
ਅੱਛਾ।
ਆਪਣੇ ਤੇ ਜਦੋਂ ਡੰਗਰ ਕੋਈ ਧੁੱਪੇ ਲੋਕਾਂ ਦਾ ਮੈਂ ਵੇਹਣਾ ਨਾ ਤੁਰੇ ਫਿਰੇ ਸੜਕ ਤੇ, ਤੇ ਮੇਰੇ ਜਿਵੇਂ ਦਿਨ ਤੁਸੀਂ ਛੱਡ ਦਿਓ ਉਹਨੂੰ, ਕੀ ਕਰਨ ਰੱਖੇ ਜੇ, ਆਪਾਂ ਨੂੰ ਇਹ ਹੁੰਦਾ।
ਹੂੰ।
ਹਾਂਜੀ।
ਅੱਛਾ, ਮਤਲਬ ਇੰਨਾ ਪਿਆਰ ਡੰਗਰਾਂ ਦੇ ਨਾਲ।
ਡੰਗਰਾਂ ਪਿਆਰ ਜੀ, ਪਿਆਰ ਵਿਚਾਰੇ ਬੇਜਾਨ ਨੇ, ਇਹਨਾਂ ਨੂੰ ਆਪਾਂ ਨਹੀਂ ਸਾਂਭਾਂਗੇ ਤੇ ਕੌਣ ਸਾਂਭੂਗਾ?
ਹੂੰ।
ਗਲਤ ਕੰਮ ਆ ਜਿਹੜੇ ਲੋਕੀ ਛੱਡ ਦਿੰਦੇ ਸੜਕਾਂ ਦੇ, ਵਿਚਾਰੇ ਰੁਲਦੇ ਫਿਰਦੇ ਆ, ਡਾਂਗਾ ਖਾਂਦੇ ਆ, ਮਾੜਾ ਕੰਮ ਨਹੀਂ ਛੱਡਣਾ ਚਾਹੀਦਾ ਵਿਚਾਰੇ ਨੂੰ।
ਉਹ ਵੀ ਕਿਤੇ ਨਾ ਕਿਤੇ ਜੇ ਕਹਿ ਲਈਏ ਕਹਿਣ ਤੇ ਵੀ ਆ ਗਊਸ਼ਾਲਾ ਵਾਲੇ ਉਹ ਸਾਂਭ ਲੈਣਗੇ ਆਪ, ਜਾਂ ਕਿਸੇ ਦੀ ਫਸਲ ਖਰਾਬ ਕਰਦੇ ਆ ਉਹਨੂੰ ਕੁੱਟ ਮਾਰ ਕੇ।
ਹਾਂ, ਆ ਮੇਰਾ ਵੀਰ ਆ, ਹੁਣ ਤੁਹਾਨੂੰ ਕਹਾਂ ਆ ਮੇਰਾ ਵੀਰ, ਇਹਦੇ ਕੋਲੇ ਗਾਂ ਹੀ ਕਰਦੀ।
ਅੱਛਾ।
ਇਹ ਤਿੰਨ ਸਾਲ ਉਹਨੂੰ ਪੱਠੇ ਹੀ ਪਾਈ ਗਿਆ, ਦੋ ਸਾਲ ਪੱਠੇ ਪਾਈ ਗਿਆ, ਲੋਕਾਂ ਨੇ ਛੱਡਦੇ ਛੱਡਦੇ, ਅਸੀਂ ਨਹੀਂ ਛੱਡੀ।
ਹੂੰ।
ਤੀਜੇ ਸਾਲ ਦੂਜੇ ਸਾਲ ਉਹ ਲੱਗ ਗਈ ਫੇਰ, ਤੇ ਫਿਰ ਉਹ ਸੂਪੀ ਦਾ ਅਸੀਂ ਪੰਤਾਲੀ ਹਜ਼ਾਰ ਦੀ ਉਹ ਗਾਂ ਵੇਚੀ ਫੇਰ, ਅਸੀਂ ਛੱਡੀ ਨਹੀਂ।
ਅੱਛਾ, ਪਰ ਜਿਹੜੀ ਕਹਿੰਦੇ ਫ੍ਰੀ 'ਚ ਛੱਡ ਦਿਓ, ਪੰਤਾਲੀ ਹਜ਼ਾਰ ਦੀ ਵੇਗੀ।
ਵੇਗੀ ਇਹਨੇ ਇਹਨੇ ਨਹੀਂ ਛੱਡੀ, ਇਹਨੇ ਨਹੀਂ ਗੱਲ ਲੱਗਾ ਹੀ ਰਿਹਾ, ਆਂਦਾ ਕੋਈ ਨਹੀਂ ਪੱਠੇ ਬਿਨਾਂ ਡਾਂਗਾ ਖਾਊਗੀ, ਆਪਾਂ ਦੁੱਧ ਪੀਤਾ, ਨਹੀਂ ਛੱਡਣੀ, ਨਹੀਂ ਛੱਡੀ। ਤੇ
ਫਿਰ ਬਾਪੂ ਜੀ ਫਿਰ ਕੀ ਕਹਿ ਸਕਦੇ ਨੇ, ਸਬਰ ਕਹਿ ਸਕਦੇ ਆ ਕਿ ਜਾਂ ਵਾਹਿਗੁਰੂ ਦੀ
ਹਾਂ, ਸਬਰ ਨਹੀਂ ਨਹੀਂ
ਕੀ ਵੀ ਸੇਵਾ ਵੀ ਵੀ
ਕਿਰਪਾ?
ਹਾਂ, ਸੇਵਾ ਦੇਗੀ ਉਹ ਵਿਚਾਰੀ, ਬਹੁਤ ਦੇਗੀ ਪੈਸੇ।
ਉਹ ਵਿਚਾਰੀ ਸੇਵਾ ਕਰੀ ਆ, ਤਿੰਨ ਚਾਰ ਵਾਰ ਇਲਾਜ ਵੀ ਕਰਾਇਆ, ਨਹੀਂ ਖਲੋਈ।
ਹਾਂ, ਨਹੀਂ ਖਲੋਈ, ਆਪਣੇ ਆਪ
ਹੂੰ
ਫਿਰ ਮੈਂ ਕਿਹਾ ਚਲੋ ਵੇਖੋ ਮਹਾਰਾਜ ਦੇ ਦੇਣਾ ਤੇ ਦੇ ਹੀ ਦੇਣਾ,
ਖਲੋਗੀ।
ਹੂੰ
ਆਪਣੇ ਆਪ ਖਲੋ ਗਈ ਮੁੜ ਕੇ ਪੰਤਾਲੀ ਹਜ਼ਾਰ ਦੀ ਵੇਚੀ।
ਸਿਆਣੇ ਕਹਿੰਦੇ ਨੇ ਭਾਂਡਾ ਮਾਂਜ ਕਰਕੇ ਰਿਜ਼ਕ ਤਾਂ ਰੱਬ ਨੇ ਪਾਉਣਾ।
ਹਾਂ, ਦਿੰਦਾ ਦਿੰਦਾ ਦਿੰਦਾ, ਤੁਹਾਨੂੰ ਦੱਸਿਆ ਦਿੰਦਾ।
ਹੂੰ ਸਰ ਸਟਾਰਟਿੰਗ ਦੇ ਵਿੱਚ ਜਦੋਂ ਪਹਿਲਾਂ ਬੱਚਿਆਂ ਦੀ ਇਹ ਸੋਚ ਸੀ ਕਿ ਹਾਂ ਵੀ ਬਾਪੂ ਯਾਰ ਇੰਨਾ ਪਾਤਾ, ਇੰਨਾ ਲਾਤਾ, ਇੰਨੇ ਪੈਸੇ ਲਾਤੇ, ਇਹ ਆਉਣਗੇ ਕਿੱਦਾਂ, ਫਿਰ ਹੁਣ ਦਾ ਜਵਾਕ ਖੁਸ਼ ਹੋਣੇ ਵੀ ਨਹੀਂ ਜੀ ਬਾਪੂ ਨੇ ਕੰਮ ਕੀਤਾ।
ਹਾਂਜੀ ਹਾਂਜੀ। ਨਹੀਂ, ਹਾਂ ਤਾਂ ਸਾਰੇ ਭਰਾ ਵੀ ਆਵੇ, ਸਾਰੇ ਖੁਸ਼ ਆ ਬਹੁਤ।
ਅਸੀਂ ਵੀ ਆਨੇ ਲਿਆ ਵੀ ਤੂੰ ਰਮਾਨ ਕਰ, ਤੂੰ ਕਾਕਾ ਬਾਹਰ ਆ ਤੇ ਤੂੰ ਰੋਜ਼ ਬੂਟੇ ਮਾਰੀ ਜਾਂਦਾ, ਦਾ ਦਾ ਬੰਦਾ ਹੀ ਹੁੰਦਾ ਫਿਰ ਵੀ ਮਾਰੀ ਜਾਂਦਾ ਸੀਗਾ।
ਹਾਂ ਹੂੰ ਆਹੋ ਹੁਣ ਬੰਦਾ ਕੈਨੇਡਾ ਗਿਆ, ਪੁੱਤ ਬਾਹਰ ਆ, ਚਿੱਟੇ ਪਾ।
ਨਹੀਂ, ਇਹ ਬੱਚਾ ਵੀ ਮੇਰਾ ਮੇਰਾ ਭਾਵੇਂ ਬੱਚਾ ਮੇਰਾ ਖਲੋਤਾ ਕਿ ਨਹੀਂ, ਇਹ ਥੋੜੀ ਆਖਣਾ ਵੀ ਤੂੰ ਗਵਾ ਮੈਂ ਨੇ ਕੀਤਾ ਇਹਨੂੰ ਨਹੀਂ, ਚਲੋ ਮੈਂ ਖਲੋਤਾ ਤੇ ਮੈਂ ਆਪਣੇ ਪਟ ਬੰਨੇ ਕਰ ਦੇਣਾ, ਇਹਨੂੰ ਨਹੀਂ ਆਖਣਾ ਵੀ ਤੂੰ ਕਰ। ਇਹਨਾਂ ਚਾਚਾ ਮੈਂ ਕਹਿੰਦਾ ਕੋਈ ਨਹੀਂ, ਮੈਂ ਕਿਹਾ ਪੁੱਤ ਮੈਂ ਵੀ ਕਰ ਦੂੰਗਾ, ਮੈਂ ਵੀ, ਮੈਂ ਕੀ ਕਰਨਾ ਆਪ ਹੀ ਤਾਂ ਨਹੀਂ ਕਰਨੀ ਚਾਹੀਦੀ ਸੇਵਾ ਨਾਲ, ਇਹ ਬੇਜ਼ਬਾਨੇ ਆ, ਇਹ ਸੇਵਾ ਕਰੋ।
ਹੂੰ ਹੂੰ ਫਿਰ ਬਾਪੂ ਜੀ ਹੁਣ ਬਾਹਰ ਬੋਰਡ ਲੱਗੇ, ਜਿਹੜਾ ਕਿ ਲੰਘਦਾ ਟੱਪਦਾ ਉਹ ਵੀ ਆ ਜਾਂਦਾ ਹੋਊਗਾ ਕਿ ਹਾਂ ਵੀ ਚੱਲ ਬਾਪੂ ਦਾ ਮ- ਹੂੰ
ਨਹੀਂ ਜੀ ਨਹੀਂ, ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ ਜੀ। ਜੇ ਤੁਸੀਂ ਇਹਨਾਂ ਲੋਕਾਂ ਨੇ ਮੂਵੀਆਂ ਬਣਾਉਣੀਆਂ ਚਾਲੂ ਕੀਤੀਆਂ, ਉਦੋਂ ਦੀਆਂ ਰੌਣਕਾਂ ਹੀ ਲੱਗੀਆਂ, ਰੌਣਕਾਂ ਹੀ।
ਹੂੰ
ਹਾਂ, ਕਿੱਥੇ ਦੁੱਧ ਪੰਜ ਛੇ ਲੀਟਰ ਸਰਦਾ, ਹੁਣ ਨੌ ਲੀਟਰ ਨਾਲ ਹੀ ਸਰਨ ਡਿਆ, ਦਸ ਲੀਟਰ ਹੀ ਲੈਣਾ ਪੈਂਦਾ ਸਾਨੂੰ, ਕਿਉਂਕਿ ਦਸ ਲੀਟਰ ਸਾਨੂੰ ਥੋੜ੍ਹਾ ਪੈਂਦਾ, ਕਿਉਂਕਿ ਆਉਂਦਾ ਤਾਂ ਕੋਈ ਨਾ ਕੋਈ ਭੈਣ ਭਰਾ ਆ ਜਾਂਦਾ ਤੇ ਹਰ ਇੱਕ ਨੂੰ ਫਿਰ ਇਹ ਥੋੜ੍ਹਾ ਵੀ ਮੱਥੇ ਵੱਟ ਪਈਏ, ਨਹੀਂ ਮੱਥੇ ਵੱਟ ਨਹੀਂ ਪਾਉਣਾ ਜੀ ਆਇਆਂ ਨੂੰ।
ਹੂੰ ਅੱਛਾ। ਫਿਰ ਬਾਪੂ ਫੋਨ ਕਰ ਕਰਕੇ ਸਲਾਹ ਵੀ ਬੜੀਆਂ ਕਰਦੇ ਹੋਣਗੇ ਯਾਰ ਅਸੀਂ ਵੀ ਪਾਲਣਾ ਕੀ ਪਾਈ।
ਬੜੀ ਜੀ ਸਲਾਹ ਵੀ ਬੜੀ ਲੈਂਦੇ ਆ, ਕੱਟੇ ਦੋ ਮਹੀਨੇ ਸਲਾਹ ਲੈਂਦੇ ਆ, ਤਿੰਨਾਂ ਦੀ ਸਲਾਹ ਲੈਂਦੇ, ਹੁਣ ਸਲਾਹਕਾਰ ਹੀ ਬਣ ਗਿਆ ਮੈਂ ਤਾਂ। ਹੁਣ ਮੈਂ ਹੁਣ ਜੀ ਮੈਂ ਬਹੁਤ ਸਲਾਹਕਾਰ ਬਣ ਗਿਆ।
ਫਿਰ ਕੀ
ਹੁਣ ਤਾਂ ਲੋਕ ਵਿਚਾਰੇ ਬਹੁਤ ਦੱਸਾਂ ਵੀ ਨਹੀਂ, ਮੈਂ ਕਿਸੇ ਦਾ, ਤੁਸੀਂ ਮੇਰਾ ਨਹੀਂ ਖਾਣਾ, ਮੈਂ ਤੁਹਾਡਾ ਨਹੀਂ ਖਾਣਾ।
ਜੀ।
ਜੇ ਕਿਸੇ ਭੈਣ ਭਰਾ ਕੋਈ ਸਲਾਹ ਦਿੰਦਾ ਉਹਨੂੰ ਦਿਓ, ਸਾਡਾ ਫਰਜ਼ ਇਹ ਆ।
ਹੂੰ
ਇਹ ਨਹੀਂ ਵੀ ਤੇਰਾ ਕੱਟਾ ਪਲ ਗਿਆ ਤੇ ਮੈਂ ਕੀ ਕਰੂੰਗਾ, ਉਹਦੇ ਕਰਮ ਉਹਨੇ ਲੈਣਾ, ਆਪਾਂ ਕਰਮ ਆਪਾਂ ਲੈਣਾ, ਇਹ ਥੋੜੀ ਗੱਲ ਆ।
ਬਿਲਕੁਲ। ਹੂੰ ਪਰ ਬਾਪੂ ਜੀ ਜਿਵੇਂ ਹੁਣ ਤੁਸੀਂ ਬਚਪਨ 'ਚ ਗੱਲ ਕਰ ਲਈਏ, ਠੀਕ ਆ, ਤੁਸੀਂ ਉਹ ਇੱਕ ਕੱਟੇ ਨੂੰ ਪੰਜ ਛੇ ਲੀਟਰ ਦੁੱਧ ਪਾਤਾ, ਕਈ ਯਾਰ ਘਰ ਦੇ ਵਿੱਚ ਬੰਦੇ ਤੋਂ ਇੱਕ ਮੱਝ ਹੁੰਦੀ ਤੇ ਉਹ ਵੀ ਕਹਿੰਦਾ ਨਾ ਮੈਂ ਸ਼ੌਂਕ ਦੇ ਨਾਲ ਮਾਲੀ ਬਣਾਉਣਾ ਵਾ, ਪਰ ਦੁੱਧ ਮੱਝ ਦੇ ਥੱਲੇ ਛੇ ਸੱਤ ਲੀਟਰ ਹੀ ਹੋਊਗਾ ਤੇ ਉਹ ਕਿਵੇਂ ਪਾਲੂਗਾ?
ਹਾਂਜੀ, ਨਹੀਂ ਦਿੰਦੇ ਸਲਾਹਾਂ। ਹਾਂ ਹਾਂ, ਉਹ ਤੇ ਫਿਰ ਮੁਸ਼ਕਿਲ ਹੈ, ਉਹ ਤੇ ਫਿਰ ਸਾਰਾ ਹੀ ਛੱਡੂ ਤਾਂ ਹੀ ਪਾਲੂਗਾ ਨਾ।
ਹੂੰ ਜੇ ਕਿਸੇ ਨੇ ਹੋਰ ਪਾਲਣਾ ਹੋਵੇ ਤਾਂ ਕਿਵੇਂ ਪਾਲ ਸਕਦਾ?
ਹਾਂਜੀ, ਇਸ ਤਰ੍ਹਾਂ ਹੀ ਜੀ, ਇਹ ਤੇ ਦੁੱਧ ਛੱਡਣਾ ਪੈਣਾ, ਦੁੱਧ ਤੋਂ ਬਿਨਾਂ ਤਿੰਨ ਚਾਰ ਮਹੀਨੇ ਤੇ ਫਲ ਨਹੀਂ ਗਾ ਪਲਦਾ, ਫਿਰ ਉਹਦਾ ਢਿੱਡ ਜਿਹਾ ਵੱਜੂਗਾ, ਉਹ ਪੱਠੇ ਖਾਈ ਵਰਿਆ, ਫਿਰ ਉਹਦਾ ਪੈ ਹੁਣ ਇਹਦਾ ਢਿੱਡ ਹੈਗਾ ਵੇਖੋ ਕਿੰਨੇ ਇਹ ਪੱਠੇ ਖਾਂਦਾ, ਰੱਜ ਕੇ ਖਾਂਦਾ, ਇਹਦਾ ਢਿੱਡ ਦਾ ਪਤਾ ਲੱਗਦਾ ਬੱਚੇ ਦਾ ਵੀ ਹੈਗਾ ਕਿ ਨਹੀਂ ਹੈ ਨਾ। ਇਹ ਤੇ ਤੁਹਾਨੂੰ ਦੱਸਿਆ ਵੀ ਇਹ ਤੇ ਦੁੱਧ ਤੇ ਚੀਜ਼ਾਂ ਨਾਲ ਹੀ ਬਣਨਾ ਵਾ। ਦੁੱਧ
ਕੀ ਕੀ ਪਾ ਸਕਦੇ ਇਹਨਾਂ ਨੂੰ ਪਾਲਣ ਵਾਸਤੇ?
ਪਾਸ ਵਾਧੂ ਖੁਰਾਕਾਂ ਹੁਣ ਤੇ ਮੈਡੀਕਲ ਦੀ ਖੁਰਾਕ ਤੁਹਾਨੂੰ ਪਤਾ ਕਿੰਨੀ ਆਉਣ ਡਈ ਆ। ਹਾਂਜੀ, ਵਾਧੂ ਖੁਰਾਕਾਂ ਹੁਣ ਬਹੁਤ ਖੁਰਾਕ ਆ, ਪਰ ਸਭ ਤੋਂ ਖੁਰਾਕ ਦਾ ਆਪਾਂ ਤੁਹਾਨੂੰ ਦੱਸਿਆ ਵੀ ਆਦਾ ਅੰਨ ਹੀ ਨਹੀਂ ਪੈਂਦਾ, ਜੇ ਅੰਨ ਕਿਤੇ ਆਪਾਂ ਦੋ ਦੋ ਚਾਰ ਕੁਇੰਟਲ ਕਣਕ ਹੀ ਰੱਖ ਲਈ, ਉਹ ਪਾਈ ਜਾਏ, ਉਹ ਨਹੀਂ ਵਧੀਆ ਹੋ ਜਾਂਦਾ। ਹੂੰ
ਜਿਵੇਂ ਹੁਣ ਕੋਈ ਕੋਈ ਤੁਹਾਡੇ ਤੋਂ ਸਲਾਹ ਲੈਣਾ ਚਾਹੁੰਦਾ ਹੋਵੇ ਜਾਂ ਕਿਸੇ ਨੇ ਪਾਲਣਾ ਹੋਵੇ ਤੇ ਉਹ ਕਿਵੇਂ ਪਾਲ ਸਕਦਾ ਸਰ?
ਹੂੰ ਉਹਨਾਂ ਦੇ ਬਾਕੀ ਦਾ ਵੀ ਪਹਿਲਾਂ ਛੇ ਮਹੀਨਿਆਂ ਨੂੰ ਦੁੱਧ ਪਿਆਓ, ਜਿੰਨਾ ਚਿਰ ਮੈਂ ਮਿਲਦੀ ਇਹਨੂੰ ਡੋਕਾ ਮਣਕਾ ਛੱਡੀ ਜਾਓ, ਫਿਰ ਗੱਡੀ ਚੱਲਦੀ, ਉਸ ਤਰ੍ਹਾਂ ਨਹੀਂ ਚੱਲਦੀ।
ਹੂੰ ਹੂੰ ਤੇ ਹੁਣ ਬਾਪੂ ਯਾਰ ਲਾਗੇ ਬੰਨੇ ਕਿੰਨੇ ਕੁ ਬਜ਼ੁਰਗਾਂ ਦੇ ਫੋਨ ਆਉਂਦੇ ਜਾਂ ਨੌਜਵਾਨਾਂ ਦੇ ਫੋਨ ਆਉਂਦੇ?
ਹਾਂਜੀ, ਨੌਜਵਾਨਾਂ ਦੇ ਬਹੁਤ ਫੋਨ ਆਏ ਆ, ਨੌਜਵਾਨਾਂ ਮੈਨੂੰ ਕੱਟੀਆਂ ਕੱਟਿਆਂ ਦੇ ਫੋਟੋ ਬਹੁਤ ਆਉਣ ਡਏ ਆ।
ਉਹ ਵੀ ਫੋਨ ਪਾਉਣ ਡਿਆ, ਬਜ਼ੁਰਗ ਵੀ ਫੋਨ ਕਰਦੇ, ਬਜ਼ੁਰਗ ਤੇ ਉਹ ਆਂਦੇ ਆ ਵੀ ਆਪਣਾ ਇਲਾਕੇ 'ਚ ਨਾਂ ਕਰਤਾ ਵੀਰ ਕੱਚੇ ਪੱਕੇ ਦਾ ਤੇ ਮਾਝੇ ਦਾ ਨਾਂ ਕਰਤਾ ਮਾਲੀ ਨੇ, ਤੇ ਸਾਨੂੰ ਬੜੀ ਖੁਸ਼ੀ ਹੋਈ।
ਹੂੰ
ਅਸੀਂ ਹਰਿਆਣਾ ਹਰਿਆਣਾ ਕਰਦੇ ਹਾਂ, ਹੁਣ ਅਸੀਂ ਪੰਜਾਬ ਪੰਜਾਬ ਕਰਦੇ ਵੀ ਸਾਡੇ ਪੰਜਾਬ 'ਚ ਹੀ ਮਾਲੀ ਪਾਲੇ ਆ।
ਹੂੰ ਪਹਿਲਾਂ ਤਾਂ ਹਰਿਆਣੇ ਦਾ ਹੀ ਸੁਲਤਾਨ ਮਸ਼ਹੂਰ ਸੀ।
ਹਾਂਜੀ, ਹਾਂ, ਹਰਿਆਣੇ ਦਾ ਹਰਿਆਣੇ ਦਾ। ਹੁਣ ਜੀ ਹੁਣ ਮੈਨੂੰ ਹਰਿਆਣੇ 'ਚੋਂ ਫੋਨ ਆਉਣ ਡਿਆ ਕਿ ਤੁਸੀਂ ਸਿਮਨ ਕਦ ਕਬ ਤਿਆਰ ਕਰਨ ਡੇ, ਸਾਨੂੰ ਕੱਟਾ ਬਹੁਤ ਸੋਹਣਾ ਲੱਗਾ, ਤੁਸੀਂ ਸਿਮਨ ਤਿਆਰ ਕਰੋ।
ਹੂੰ
ਮੈਂ ਇਹ ਤੇ ਹੁਣ ਗੌਰਮੈਂਟਾਂ ਦੇ ਹੱਥ ਆ ਬਾਬਿਆ, ਇਹਨਾਂ ਸਾਡੇ ਤੇ ਹੱਥ ਨਹੀਂ, ਡਾਕਟਰਾਂ ਦੇ ਹੱਥ ਹੀ ਆ। ਉਹ ਸਾਨੂੰ ਆਖਣਗੇ ਜਦੋਂ ਆਉਣਗੇ, ਟੀਮ ਆਊ ਚੰਗੀ, ਉਹ ਸਿਲੈਕਟ ਕਰਨਗੇ, ਇਹ ਟੈਸਟ ਹੋਣਗੇ, ਫਿਰ ਤਿਆਰ ਹੋਣੇ ਆ।
ਹੂੰ ਤੇ ਜਿਹੜਾ ਇਹਦਾ ਸੁਲਤਾਨ ਸੀ ਹਰਿਆਣੇ ਦਾ ਸੀ ਜਿਹੜਾ ਇਹਦਾ ਹੂੰ ਤੇ ਉਹ ਕੀ ਕਾਰਨ ਕੀ ਬਣਿਆ ਉਹਨੂੰ?
ਹਾਂਜੀ ਹਾਂਜੀ, ਹਰਿਆਣਾ ਦਾ ਜੀ, ਹਾਂਜੀ, ਹਰਿਆਣਾ ਦਾ ਜੀ। ਹਾਂਜੀ ਹਾਂਜੀ। ਇਹ ਦੱਸਾਂ ਵੀ ਆਪਾਂ ਹੁਣ ਵਿਚਾਰੇ ਇਹਨਾਂ ਨੂੰ ਹੁਣ ਖੁਰਾਕ ਆਪਾਂ ਜਦੋਂ ਪਾਈ ਜਾਂਦੇ ਹਾਂ, ਤੁਹਾਨੂੰ ਪਤਾ ਹੀ ਆ ਕਿ ਫਿਰਨਾ ਘੱਟ ਹੋ ਜਾਂਦਾ ਡੰਗਰ ਦਾ। ਹੁਣ ਸੀਮਨ ਆਪਾਂ ਤਿਆਰ ਕਰਨੇ ਨੇ ਥੋੜ੍ਹਾ, ਜਦੋਂ ਡੰਗਰਾਂ ਮਗਰ ਨਹੀਂ ਛੱਡਣਾ, ਕਿਤੇ ਜਾਣਾ ਉਹਨਾਂ ਵਿਚਾਰਾ ਅਸਕਰ ਥੋੜ੍ਹਾ ਬਹੁਤ ਟਾਈਮ, ਤੈਨੂੰ ਪਤਾ ਸਰੀਰ ਵਜਨ ਵਾਲਾ ਹੋ ਜਾਂਦਾ, ਫਿਰ ਅਸਕਰ ਟਾਈਮ ਵੀ ਇਹਨਾਂ ਦਾ ਆਉਂਦਾ।
ਹੂੰ
ਹਾਂਜੀ।
ਸੋ ਅੱਜ ਜਿਹੜੀ ਤੁਹਾਡੀ ਮੁਲਾਕਾਤ ਕਰਵਾਈ ਸੀ, ਇਹ ਕਰਵਾਈ ਸੀ ਬਾਪੂ ਨਰਵੈਲ ਸਿੰਘ ਦੇ ਨਾਲ। ਤੇ ਬਾਪੂ ਨਰਵੈਲ ਸਿੰਘ ਨੇ ਦੱਸਿਆ ਕਿ ਹਮੇਸ਼ਾ ਘਰ ਦੇ ਵਿੱਚ ਪਸ਼ੂ ਤਾਂ ਸਾਰਿਆਂ ਨੇ ਰੱਖੇ ਹੁੰਦੇ ਆ, ਪਰ ਪਸ਼ੂ ਉਹਦਾ ਬਣਦਾ ਜਿਹਨੂੰ ਸ਼ੌਂਕ ਹੋਵੇ। ਸ਼ੌਂਕ ਤੋਂ ਬਿਨਾਂ ਕੋਈ ਵੀ ਕੰਮ ਲਾ ਲਓ, ਕਿਸੇ ਵੀ ਤਰ੍ਹਾਂ ਦਾ ਲਾ ਲਓ, ਉਹ ਹੁੰਦਾ ਨਹੀਂ ਹੈ। ਤੇ ਜੇ ਬੰਦੇ ਨੂੰ ਸ਼ੌਂਕ ਆ ਤਾਂ ਰੱਬ ਰੋਟੀ ਦੇਣ ਵਾਲਾ ਤਾਂ ਕਿਸੇ ਨਾ ਕਿਸੇ ਬਹਾਨੇ ਦੇ ਹੀ ਦਿੰਦਾ। ਤੇ ਬਾਪੂ ਜਿਵੇਂ ਗੱਲ ਕਰ ਲਈਏ ਕਿ ਤੁਸੀਂ ਬੱਤੀ ਸਾਲ ਘਰ ਤੋਂ ਬਾਹਰ ਹੈ, ਡਰਾਈਵਰੀ ਕੀਤੀ, ਤੇ ਫਿਰ ਬੱਤੀ ਸਾਲ ਬਾਅਦ ਆ ਕੇ ਇਹ ਨਹੀਂ ਹੋਇਆ ਵੀ ਯਾਰ ਉੱਥੇ ਡਿਊਟੀ ਕਰਕੇ ਥੱਕੇ ਟੁੱਟਿਆ ਵੀ ਛੱਡ ਹੁਣ ਮਾਲ ਨੂੰ, ਆਪਾਂ ਕੀ ਕਰਨਾ, ਸ਼ੌਂਕ ਪੂਰੇ ਕਰੀਏ?
ਹੂੰ ਰਾਜੀ, ਹਾਂਜੀ। ਮੈਂ ਆਪਾਂ ਦੱਸਾਂ ਤੁਹਾਡੀ ਗੱਲ ਮੰਨਦਾ, ਬਹਿ ਗਏ ਮੰਜੇ ਤੇ ਤੇ ਆਪਣਾ ਨਹੀਂ ਬੈਠਾ ਜਾਣਾ।
ਹੂੰ
ਤੁਹਾਨੂੰ ਪਤਾ ਹੀ ਆ ਵੀ ਚਲੋ ਅਸੀਂ ਬੱਚੇ ਕੋਲ ਵੀ ਜਾਣਾ ਵਾ, ਉਹ ਸਾਥੋਂ ਉੱਥੇ ਵੀ ਅਮਰੀਕਾ ਰੱਖੇ ਨਾ ਵੀ ਤਾਈਂ ਰਹੋ ਸਾਲ ਦੋ ਸਾਲ ਰਹੀ ਜਾਓ, ਪੱਕੇ ਰਹੀ ਜਾਓ, ਸਾਥੋਂ ਰਹਿ ਨਹੀਂ ਹੋਣਾ, ਕਿਉਂਕਿ ਸਾਡਾ ਪਿੰਡਾਂ ਦਾ ਵਾਤਾਵਰਨ ਥੋੜ੍ਹਾ ਜਿਹਾ ਚੇਂਜ ਆ।
ਹੂੰ
ਅਸੀਂ ਆਏ ਭਰਾ ਕੋਲ ਬਹਿ ਗਏ, ਤੁਹਾਡੇ ਕੋਲ ਬਹਿ ਗਏ, ਕਿਤੇ ਕਿਤੇ ਚਲ ਗਏ, ਫਿਰ ਤੋਂ ਰਹੇ ਉੱਥੇ, ਤੁਹਾਨੂੰ ਪਤਾ ਬਹੁਤ ਔਖਾ ਕੰਮ। ਹਾਂਜੀ ਹਾਂਜੀ। ਤੇ ਚਲੋ ਇਹ ਤੇ ਹੁਣ ਦੱਸਿਆ, ਤੁਹਾਨੂੰ ਦੱਸਿਆ ਵੀ ਪ੍ਰੇਮ ਆ, ਤੁਰੇ ਫਿਰਦੇ ਆ, ਕਦੀ ਪੱਠੇ ਪਾ ਲਾ, ਕਦੀ ਗੁੜ ਚਾਰ ਲਾ, ਕਦੀ ਰੋਟੀ ਚਾਰ ਲਾ, ਚੱਲ ਟਾਈਮ ਨਾਲ ਆਹ ਕਰ ਲਾ, ਮੁੰਡੇ ਨੂੰ ਆਖੀ ਦਾ ਆਹ ਕਰ ਲਾ, ਇਸ ਤਰ੍ਹਾਂ ਕਰੀ ਜਾਈਦਾ। ਹਾਂਜੀ,
ਹੂੰ ਫਿਰ ਕੀ ਸੁਨੇਹਾ ਦੇਣਾ ਚਾਹੁੰਦੇ ਦਰਸ਼ਕਾਂ ਨੂੰ?
ਮੈਂ ਤੇ ਦੱਸਣ ਨੂੰ ਆਉਣਾ ਵੀ ਚੰਗੀ ਵੈਰਾਈਟੀ ਦੇ ਜਾਨਵਰ ਪਾਲੋ, ਇਹਨਾਂ 'ਚ ਫਾਇਦਾ ਹੈਗਾ ਜੇ। ਤੁਸੀਂ ਇਹ ਨਾ ਆਖੋ ਵੀ ਇਹ ਖਾਂਦੇ ਹੀ ਆ, ਦਿੰਦੇ ਨਹੀਂ, ਇਹ ਇਹ ਦਿੰਦੇ ਕਰਮਾਂ ਵਾਲੇ, ਪਰ ਟਾਈਮ ਪਾ ਕੇ ਦਿੰਦੇ ਆ।
ਹੂੰ ਸੋ ਬਿਲਕੁਲ ਜੀ, ਬਾਪੂ ਜੀ ਨੇ ਜਿਵੇਂ ਕਿਹਾ ਕਿ ਦਿੰਦੇ ਜ਼ਰੂਰ ਨੇ ਪਰ ਟਾਈਮ ਪਾ ਕੇ।
ਹਾਂਜੀ ਹਾਂਜੀ।
ਹਰ ਇੱਕ ਚੀਜ਼ ਨੂੰ ਕਿਸੇ ਮੁਕਾਮ ਤੱਕ ਪਹੁੰਚਣ ਲਈ ਨਾ ਸਬਰ ਲੱਗਦਾ ਤੇ ਸਮਾਂ ਲੱਗਦਾ ਹੈ। ਜਿਵੇਂ ਕੀੜੀ ਦੀ ਉਦਾਹਰਨ ਹੀ ਲਾ ਲਈਏ, ਉਹ ਸਾਰਿਆਂ ਨੇ ਸੁਣੀ ਹੋਊਗੀ ਕਿ ਉਹ ਕਿਵੇਂ ਇੱਕ ਕਣਕ ਦਾ ਦਾਣਾ ਚੁੱਕਦੀ ਹੈ, ਉੱਪਰ ਖੜਨ ਲੱਗਦੀ ਹੈ, ਵਾਰ-ਵਾਰ ਡਿੱਗਦੀ ਹੈ ਤੇ ਆਖੀਰ ਉਹ ਉਸ ਮੁਕਾਮ ਤੱਕ ਪਹੁੰਚ ਹੀ ਜਾਂਦੀ ਹੈ। ਸੋ ਹਰ ਇੱਕ ਚੀਜ਼ ਨੂੰ ਵਕਤ ਲੱਗਦਾ ਹੈ ਤੇ ਵਕਤ ਦੇ ਨਾਲ ਉਹ ਚੀਜ਼ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਜ਼ਰੂਰ ਜਾਂਦੀ ਹੈ। ਤੇ ਨਾਲ ਹੀ ਉਦਾਹਰਨ ਉਹਨਾਂ ਨੇ ਬਾਪੂ ਜੀ ਦੀ ਦਿੱਤੀ ਹੈ ਕਿ ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਵੀ ਨਹੀਂ ਪਸ਼ੂ ਬਣਿਆ ਤੇ ਛੱਡ ਦਈਏ ਅਸੀਂ ਇਹਨੂੰ, ਵਾਰਾ ਛੱਡ ਦਿਓ, ਉਹ ਮੁੜ ਕੇ ਡਾਂਗਾ ਖਾਂਦਾ ਰਹਿੰਦਾ। ਤਾਂ ਉਧਰ ਨਾਲ ਹੀ ਉਹਨਾਂ ਨੇ ਵੀ ਦੱਸਿਆ ਕਿ ਯਾਰ ਸੇਵਾ ਕਰੋ, ਉੱਤੇ ਪੈਸੇ ਲਾ ਲਓ, ਜੇ ਉਹਦਾ ਦੁੱਧ ਪੀਤਾ ਤਾਂ ਉਹਨੂੰ ਸੜਕਾਂ 'ਤੇ ਨਾ ਛੱਡੋ, ਕਿਉਂਕਿ ਸੜਕਾਂ 'ਤੇ ਛੱਡਦੇ ਤਾਂ ਆਪਾਂ ਅਕਸਰ ਦੇਖਦੇ ਹਾਂ ਬਾਹਲੇ, ਜਿਉਂ ਹੁਣ ਧੁੰਦ ਦਾ ਸੀਜ਼ਨ ਆ, ਸਰਦੀਆਂ ਆਈਆਂ, ਤਾਂ ਬਾਹਲੇ ਐਕਸੀਡੈਂਟ ਸਿਰਫ ਜਾਨਵਰਾਂ ਕਰਕੇ ਹੀ ਹੁੰਦੇ ਨੇ।
ਕਿਉਂਕਿ ਧੁੰਦ ਦੇ ਵਿੱਚ ਜਾਨਵਰ ਦਿਖਾਈ ਨਹੀਂ ਦਿੰਦੇ, ਉਹਦੇ ਕਰਕੇ ਭਿਆਨਕ ਐਕਸੀਡੈਂਟ ਹੋ ਜਾਂਦੇ ਨੇ ਤੇ ਇੱਕ ਤਾਂ ਉਹਨਾਂ ਦੀ ਜਾਨ ਜਾਂਦੀ ਆ ਤੇ ਇੱਕ ਨਾਲ ਦੂਜੇ ਪਰਿਵਾਰ ਦੀ। ਸੋ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਜਿਨ੍ਹਾਂ ਨੂੰ ਇਹ ਵਧੀਆ ਲੱਗੀ ਆ ਉਹ ਇਹ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ। ਹੁਣ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗੁਰ ਦੇ ਨਾਲ ਗੁਰਚੇਤ ਸਿੰਘ ਔਲਖ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।